ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆ ਨਾ ਆਪਾਂ ਲੰਘ ਰਹੇ ਆ ਕਮਲ ਚੌਂਕ, ਜਿੱਥੇ ਨਾ ਅਕਸਰ ਇਹ ਪਾਣੀ ਦਾ ਰੌਲਾ ਪਿਆ ਰਹਿੰਦਾ ਵੀ ਪਾਣੀ, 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 ਹਨਾ, ਪਾਣੀ ਖੜ੍ਹ ਗਿਆ, ਪਾਣੀ ਖੜ੍ਹ ਗਿਆ। ਤੇ ਮੇਰੇ ਕੋਲੇ ਹੱਲ ਆ ਇਸ ਪਾਣੀ ਨੂੰ ਕੱਢਣ ਦਾ। ਜੇ ਆਪਾਂ 3 ਫੁੱਟ ਵਿਚਾਲਿਓਂ ਡਿਵਾਈਡਰ ਕੱਢੀਏ, ਇਹ ਡਿਵਾਈਡਰ ਕੱਢ ਕੇ ਆਪਾਂ ਮਤਲਬ ਇੱਟਾਂ ਨਹੀਂ ਲਾਉਣੀਆਂ, ਆਪਾਂ ਉਹ ਜਗ੍ਹਾ ਕੱਚੀ ਕਰਕੇ ਉੱਤੇ ਆਪਾਂ ਵੱਡੇ ਦਰਖਤ ਲਾਉਣੇ ਆ ਤੇ ਵਿਚਾਲੇ ਤੁਸੀਂ ਦੇਖ ਸਕਦੇ ਹੋ ਉੱਪਰ ਤੱਕ ਵੀ ਤਾਰ ਵੀ ਕੋਈ ਹੈ ਨਹੀਂਗੀ। ਤੇ ਮਤਲਬ ਪਾਣੀ, ਮਤਲਬ ਬੂਟੇ ਉੱਪਰ ਹਾਈਟ ਵਾਲੇ, ਕੋਈ ਦਿੱਕਤ ਨਹੀਂ ਆਉਣੀ ਕਿਸੇ ਨੂੰ, ਨਾ ਸਾਈਡਾਂ ਤੇ ਦੁਕਾਨਦਾਰ ਭਰਾਵਾਂ ਨੂੰ ਕੋਈ ਦਿੱਕਤ ਆ। ਤੇ ਪਾਣੀ ਦਾ ਹੱਲ ਕਿਵੇਂ ਹੋਣਾ? ਰੁੱਖਾਂ ਦੀਆਂ ਜੜ੍ਹਾਂ ਦੇ ਵਿੱਚ, ਰੁੱਖਾਂ ਦੇ ਵਿੱਚ ਇਹ ਕਾਬਲੀਅਤ ਆ, ਇਹ ਕੈਪੇਬਿਲਿਟੀ ਆ ਵੀ ਉਹ ਆਪਣੀਆਂ ਜੜ੍ਹਾਂ ਦੇ ਵਿੱਚ ਪਾਣੀ ਨੂੰ ਪਕੜਦੇ ਆ, ਪਾਣੀ ਨੂੰ ਸਮਾਉਂਦੇ ਆ ਤੇ ਉਹ ਧਰਤੀ ਦੇ ਵਿੱਚ ਚਲੇ ਜਾਂਦਾ। ਜੇ ਆਪਾਂ ਇੱਥੇ 3 ਫੁੱਟ ਏਰੀਏ ਦੇ ਵਿੱਚ ਵਿਚਾਲੇ ਆਪਾਂ ਵੱਡੇ ਦਰਖਤ ਟਰੀ ਟਾਈਪ ਲਗਾ ਦਈਏ ਤੇ ਉਹ ਜਿਹੜੇ ਦਰਖਤ ਆ, ਜਦੋਂ 3-4 ਸਾਲਾਂ 'ਚ ਵੱਡੇ ਹੋਣਗੇ ਤਾਂ ਉਹ ਆਪਣੀਆਂ ਜੜ੍ਹਾਂ ਦੇ ਵਿੱਚ ਪਾਣੀ ਨੂੰ ਜਿਹੜਾ ਉਹ ਲੈ ਕੇ ਜਾਣਗੇ। ਤੇ ਜੜ੍ਹਾਂ ਦੇ ਵਿੱਚ ਜਦੋਂ ਪਾਣੀ ਉਹਨਾਂ ਦੀਆਂ ਜਾਊਗਾ ਤੇ ਪਾਣੀ ਇੱਥੇ ਖੜੂ ਨਾ, ਤੇ ਉਹ ਆਪਣੀਆਂ ਜੜ੍ਹਾਂ ਦੇ ਵਿੱਚ ਆਪੇ ਸਮੋ ਲੈਂਦੇ ਆ। ਤੇ ਜੇ ਤੁਹਾਨੂੰ ਲੱਗਦਾ ਵੀ ਇਹ ਲੌਜੀਕਲੀ ਜਾਂ ਸਾਇੰਸ ਦੇ ਹਿਸਾਬ ਦੇ ਨਾਲ ਵੀ ਇਹ ਮੇਰੇ ਜਿਹੜਾ ਮੈਂ ਗੱਲ ਕਰਦਾ ਵਾਂ ਸਹੀ ਆ ਕਿ ਗਲਤ ਆ, ਤੁਸੀਂ ਆਪਣੇ ਕਮੈਂਟ ਤੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।